ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਕਿ ਇਲੈਕਸ਼ਨਾਂ ਦਾ ਜਿਹੜਾ ਮਾਹੌਲ ਆ ਉਹ ਪੂਰਾ ਭਖਿਆ ਹੋਇਆ ਤੇ ਦੇਖਣ ਨੂੰ ਵੀ ਨਜ਼ਰ ਆ ਰਿਹਾ। ਸਾਡੇ ਨਾਲ ਨੇ ਅੱਜ ਬਾਈ ਬਿੰਦਰ, ਜਿਹੜੇ ਕਿ ਪੁਰਾਣੇ ਸਟੂਡੈਂਟ ਲੀਡਰ ਨੇ, ਸੀਨੀਅਰ ਐਕਟਿਵਿਸਟ ਵੀ ਰਹੇ ਨੇ ਯੂਨੀਵਰਸਿਟੀ ਦੇ। ਉਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਬਿੰਦਰ ਬਾਈ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਵੀ ਜਿਹੜਾ ਸਿਆਸੀ ਮਾਹੌਲ ਆ ਯੂਨੀਵਰਸਿਟੀ ਦਾ, ਕਿਵੇਂ ਦਾ ਉਹ, ਮਤਲਬ ਪੂਰਾ ਭਖਿਆ ਹੋਇਆ ਜਾਂ ਸਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਦੇਖਣ ਨੂੰ ਮਿਲੂਗਾ?
ਹਾਂਜੀ, ਜਿਹੜਾ ਅੱਜ ਦਾ ਸਿਆਸੀ ਮਾਹੌਲ ਆ, ਜੇ ਆਪਾਂ ਪੁਰਾਣੇ ਸਮੇਂ ਦੇ ਹਿਸਾਬ ਨਾਲ ਦੇਖੀਏ, ਜਦੋਂ ਅਸੀਂ ਯੂਨੀਵਰਸਿਟੀ ਆਏ ਸੀਗੇ ਜਾਂ ਲਾਕਡਾਊਨ ਤੋਂ ਪਹਿਲਾਂ ਦਾ ਆਪਾਂ ਹਿਸਾਬ ਦੇਖੀਏ, ਤੇ ਉਹਦੇ ਤੋਂ ਹੁਣ ਬਹੁਤ ਠੰਡਾ ਮਾਹੌਲ ਆ, ਸਿਆਸੀ ਮਾਹੌਲ ਆ। ਪਹਿਲਾਂ ਕੀ ਹੁੰਦਾ ਹੁੰਦਾ ਸੀ ਉਰੇ, ਤੁਸੀਂ ਹਿਸਾਬ ਲਾ ਲਓ ਵੀ ਪਹਿਲਾਂ ਟੈਂਟਾਂ ਤੋਂ ਗੱਲ ਸ਼ੁਰੂ ਹੁੰਦੀ ਹੁੰਦੀ ਸੀਗੀ।
ਹਾਂਜੀ,
ਤੁਸੀਂ ਹਿਸਾਬ ਲਾ ਲਓ ਜੂਨ 'ਚ ਇਲੈਕਸ਼ਨ ਦਾ ਮਾਹੌਲ ਸਟਾਰਟ ਹੋ ਜਾਂਦਾ ਹੁੰਦਾ ਸੀ, ਮਈ ਜੂਨ 'ਚ ਹੀ। ਅੱਵਲ ਤਾਂ ਇਦੋਂ ਪਹਿਲੇ ਸ਼ੁਰੂ ਹੋ ਜਾਂਦਾ ਹੁੰਦਾ ਸੀ ਪਹਿਲਾਂ,
ਮਤਲਬ ਜਿਹੜਾ 2 ਕੁ ਹਫ਼ਤੇ ਪਹਿਲਾਂ ਸ਼ੁਰੂ ਹੁੰਦਾ, 2 ਮਹੀਨੇ ਪਹਿਲਾਂ ਹੋ ਜਾਂਦਾ।
ਇਹ 2-3 ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦਾ ਹੁੰਦਾ ਸੀ ਪਹਿਲਾਂ। ਤੇ ਉਸ ਹਿਸਾਬ ਨਾਲ ਬੱਚੇ ਹੌਲੀ ਹੌਲੀ ਬੱਚਿਆਂ ਦੀ ਇਨਵੋਲਵਮੈਂਟ ਵੀ ਵੱਧਦੀ ਸੀਗੀ, ਠੀਕ ਹੈ, ਬੱਚੇ ਇੱਕ ਦੂਜੀਆਂ ਪਾਰਟੀਆਂ ਨਾਲ ਜੁੜਦੇ ਸੀਗੇ। ਹੁਣ ਅੱਜ ਦੀ ਘੜੀ ਕੀ ਰਹਿ ਗਿਆ? ਅੱਜ ਦੀ ਘੜੀ ਰਹਿ ਗਿਆ ਸੋਸ਼ਲ ਮੀਡੀਆ ਤੇ ਸਾਰਾ ਆਨਲਾਈਨ, ਹਾਂ, ਆਨਲਾਈਨ ਕੰਪੇਨ ਰਹੇਗੀ ਸਾਰੀ, ਤੇ ਉਹਦੇ ਤੇ ਹੀ ਜ਼ਿਆਦਾ ਫੋਕਸ ਆ ਪਾਰਟੀਆਂ ਦਾ, ਨਾ ਕਿ ਬੱਚਿਆਂ 'ਚ ਜਾਓ, ਕਲਾਸਾਂ 'ਚ ਜਾਓ।
ਆਨਲਾਈਨ ਕੰਪੇਨ ਆ।
ਹੁਣ ਅਸੀਂ ਦੇਖਿਆ ਜਾਂ ਆਪਾਂ ਜਾ ਕੇ ਜਾਂ ਬੱਚੇ ਨੂੰ ਪੁੱਛਦੇ ਆ, ਠੀਕ ਹੈ, ਵੀ ਤੁਹਾਡੇ ਤੱਕ ਸਟੂਡੈਂਟ ਲੀਡਰ ਜਾਂ ਕਮਰਿਆਂ 'ਚ, ਆਪਣੇ ਹੋਸਟਲ ਦੇ ਕਮਰਿਆਂ 'ਚ, ਠੀਕ ਹੈ, ਜਾਂ ਉਵੇਂ ਉਵੇਂ ਹਾਲੇ ਤੱਕ ਕੋਈ ਵੀ ਪਾਰਟੀ ਪ੍ਰੋਪਰ ਸਾਰੇ ਸਟੂਡੈਂਟਾਂ ਤੱਕ ਨਹੀਂ ਪਹੁੰਚੀ।
ਬਈ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਸਟੂਡੈਂਟ ਓਨਾ ਨਹੀਂ, ਇਹ ਇਕੱਲੀ ਇਲੈਕਸ਼ਨ ਦੀ ਗੱਲ ਨਹੀਂ।
ਹੂੰ
ਮੈਂ ਪਿਛਲੇ ਕੁਝ ਸਮੇਂ ਤੋਂ ਇਹ ਜਦੋਂ ਪ੍ਰੋਟੈਸਟ ਹੁੰਦੇ ਆ ਇੱਥੇ, ਜਿਵੇਂ ਤੁਸੀਂ ਦੱਸਦੇ ਹੋ ਪਹਿਲਾਂ ਵੀ ਇੰਨੇ ਇੰਨੇ ਬੱਚਿਆਂ ਦਾ ਇਕੱਠ ਹੋ ਜਾਂਦਾ ਸੀ, ਹੁਣ ਉਹਦੇ ਜ਼ਿਆਦਾਤਰ ਲੀਡਰ ਹੁੰਦੇ ਨੇ, ਵੀ ਆਮ ਜਿਹੜਾ ਕੇਡਰ ਹੈ ਸਟੂਡੈਂਟ ਉਹ ਬਹੁਤ ਜ਼ਿਆਦਾ ਘਟ ਗਿਆ।
ਹੂੰ ਹੂੰ
ਇਹ ਤੁਸੀਂ ਕਾਰਨ ਕੀ ਦੇਖਦੇ ਹੋ ਵੀ ਸਟੂਡੈਂਟਾਂ ਦੀ ਮਾਨਸਿਕਤਾ ਉਵੇਂ ਦੀ ਹੋਊਗੀ ਜਾਂ ਆਰਗੇਨਾਈਜੇਸ਼ਨਾਂ ਦੀ ਇਹ ਕਮੀ ਹੈ ਕੋਈ?
ਇਹਦੇ 'ਚ ਸਟੂਡੈਂਟਾਂ ਨੂੰ ਨਹੀਂ ਆਪਾਂ ਦੋਸ਼ ਦੇ ਸਕਦੇ ਕਿ ਸਟੂਡੈਂਟਾਂ ਦੀ ਉਹ ਪ੍ਰੋਟੈਸਟਾਂ ਤੇ ਨਹੀਂ ਯਾਰ।
ਠੀਕ ਹੈ ਵੀ ਇੰਟਰਸਟ ਲੈਣੋਂ ਹਟ ਗਏ ਉਹ ਪੋਲਿਟਿਕਸ ਦੇ ਵਿੱਚ, ਪ੍ਰੋਟੈਸਟਾਂ 'ਚ।
ਹਾਂ, ਇਹਦੇ 'ਚ ਇਹ ਹੋ ਗਿਆ ਸਟੂਡੈਂਟਾਂ ਦੀ ਕਮੀ ਨਹੀਂ ਹੈਗੀ, ਇਹ ਹੈ ਆਰਗੇਨਾਈਜੇਸ਼ਨਾਂ ਦੀ ਕਮੀ, ਕਿਉਂਕਿ ਆਰਗੇਨਾਈਜੇਸ਼ਨਾਂ ਮਾਸ ਲੈਵਲ ਤੱਕ ਪਹੁੰਚਦੀਆਂ ਨਹੀਂ।
ਠੀਕ ਹੈ ਵੀਰੇ।
ਕੋਈ ਵੀ ਮੁੱਦਾ ਮੰਨ ਲਓ ਯੂਨੀਵਰਸਿਟੀ 'ਚ ਫਰਜ਼ ਕਰੋ ਆ, ਹੁਣ ਪਿੱਛੇ ਜੇ ਆਪਣਾ ਕੀ ਪੁਲਿਸ ਵਾਲਾ ਰੌਲਾ ਪਿਆ ਸੀਗਾ, ਠੀਕ ਹੈ, ਵੀ ਕੈਂਪਸ 'ਚ ਪੁਲਿਸ ਦੀ ਐਂਟਰੀ ਦੇ ਚੱਕਰ ਨੂੰ ਲੈ ਕੇ ਜਾਂ ਬੈਰੀਗੇਟਾਂ ਦੇ ਚੱਕਰ ਨੂੰ ਲੈ ਕੇ, ਠੀਕ ਹੈ, ਇਹਨੂੰ ਲੈ ਕੇ ਕੀ ਹੈ, ਲਾ ਲਓ ਵੀ 10 ਪਾਰਟੀਆਂ ਨੇ, 10 ਪਾਰਟੀਆਂ ਦੇ 5-5 ਬੰਦੇ ਆ ਗਏ, ਕੀ ਇਹ ਮੁੱਦਾ ਕਦੇ ਸਟੂਡੈਂਟਾਂ ਦੇ ਕਲਾਸਾਂ 'ਚ ਲੈ ਜਾਇਆ ਗਿਆ ਵੀ ਤੁਹਾਡਾ ਇਹ ਮੁੱਦਾ ਹੈ, ਠੀਕ ਹੈ, ਕਲਾਸਾਂ 'ਚ ਲੈ ਕੇ ਜਾਇਆ ਗਿਆ ਜਾਂ ਕਿਸੇ ਹੋਸਟਲਾਂ 'ਚ ਲੈ ਕੇ ਜਾਇਆ ਗਿਆ, ਕੰਪੇਨ ਕਰੀ ਗਈ ਇਸ ਮਸਲੇ ਤੇ ਵੀ ਆਹ ਸਟੂਡੈਂਟਾਂ ਦਾ ਪਤਾ ਨਹੀਂ, ਸਟੂਡੈਂਟ ਤਾਂ ਰੀਲਾਂ ਤੇ ਦੇਖਦੇ ਆ ਵੀ ਆਹ ਆ ਗਿਆ ਜੀ, ਅੱਛਾ ਅੱਜ ਇਹਨਾਂ ਨੇ ਆਹ ਧਰਨਾ ਲਾਤਾ, ਅੱਜ ਇਹ ਧਰਨਾ ਲਾ।
ਹਾਂਜੀ ਹਾਂਜੀ ਵੀਰੇ। ਹਾਂਜੀ, ਸਹੀ ਗੱਲ ਹੈ।
ਇੱਕ ਮੈਂ ਤੁਹਾਨੂੰ ਛੋਟੀ ਜਿਹੀ ਹੋਰ ਖੂਬਸੂਰਤੀ ਵਾਲੀ ਗੱਲ ਦੱਸਦਾ। ਪਹਿਲਾਂ ਮੰਗ ਪੱਤਰ ਦੇਣ ਜਾਂਦੇ ਹੁੰਦੇ ਵੀਸੀ ਆਫਿਸ, ਠੀਕ ਹੈ, ਵੀ ਬੰਦੇ 50 ਬੰਦੇ ਇਕੱਠੇ ਕਰ ਲਏ, ਜਿੰਨੇ ਵੀ ਬੰਦੇ ਕਰ ਦਿੰਦੇ।
ਹਾਂਜੀ ਵੀਰੇ। ਹਾਂਜੀ,
ਅੱਜ ਕੱਲ੍ਹ ਮੰਗ ਪੱਤਰ ਦਿੰਦੇ ਆ ਡੀਨ ਆਫਿਸ, ਉੱਥੇ ਜਾ ਹਾਂ, ਉਹ ਚੇਂਜ ਹੋ ਗਿਆ ਕਿ ਉੱਥੇ ਜਾ ਕੇ ਫੋਟੋ ਖਿਚਾਉਂਦੇ ਆ, ਠੀਕ ਹੈ, ਵੀ ਏਸੀ 'ਚ ਫੋਟੋ, ਕਿਉਂਕਿ ਉਹਨਾਂ ਨੂੰ ਹੋ ਗਿਆ ਵੀ ਸਾਡੀ ਫੋਟੋ ਹੋਊਗੀ, ਸੋਸ਼ਲ ਮੀਡੀਆ ਤੇ ਪਾਉਣੀ ਆ।
ਚੇਂਜ ਹੋ ਗਿਆ। ਨਹੀਂ, ਮੈਨੂੰ ਵੀ ਵੀਰੇ ਗੱਲ ਹੁਣ ਤੁਹਾਡੇ ਤੋਂ ਪਤਾ ਲੱਗੀ ਹੈ, ਜਦੋਂ ਤੱਕ ਮੈਂ ਦੇਖਿਆ, ਮੈਂ ਵੀ ਉਹੀ ਦੇਖਿਆ DSW ਵਾਲੇ।
ਤੇ ਇਹ ਤਾਂ ਸਮਾਂ ਦੀ ਤੁਸੀਂ ਲੈ 2000 ਲਾਕਡਾਊਨ ਤੋਂ ਪਹਿਲਾਂ ਸਾਰੇ ਮੰਗ ਪੱਤਰ ਹੀ ਵੀਸੀ ਆਫਿਸ ਦਿੱਤੇ ਜਾਂਦੇ ਸੀਗੇ। ਇਹ ਤਾਂ ਹੁਣ ਇਹਨਾਂ ਨੇ ਕਿਉਂਕਿ ਅਸਲ ਕੀ ਆ ਨਾ, ਜਿਹੜੇ ਨਵੇਂ ਲੀਡਰ ਨੇ ਮਸ਼ਹੂਰੀ ਛੇਤੀ ਭਾਲਦੇ ਆ, ਕਰਨਾ ਕੁਝ ਨਹੀਂ, ਮਸ਼ਹੂਰੀ ਛੇਤੀ ਹੋਵੇ, ਉਹ ਚੱਕਰ ਆ।
ਇੱਕ ਵਾਰੀ ਜਿਵੇਂ ਤੁਸੀਂ ਦੱਸਿਆ ਆ ਵੀ ਪੁਲਿਸ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਹੋਇਆ ਸੀ ਨਾ, ਵੀ ਉਹਨਾਂ ਦੀ ਇਨਵੋਲਵਮੈਂਟ ਵੱਧ ਰਹੀ ਆ, ਤੇ ਨਾਲ ਤੁਸੀਂ ਇਹ ਵੀ ਕਿਹਾ ਵੀ ਸਟੂਡੈਂਟ ਉਹਦੇ ਚ ਉਨਾ ਇਨਵੋਲਵ ਨਹੀਂ ਹੈਗਾ ਜਾਂ ਪਾਰਟੀਆਂ ਪਹੁੰਚ ਨਹੀਂ ਰਹੀਆਂ। ਇਹ ਇਕੱਲੀ ਹੁਣ ਦੀ ਗੱਲ ਨਹੀਂ, ਜਿਹੜੇ ਪਹਿਲਾਂ ਪ੍ਰੋਟੈਸਟ ਹੋਇਆ ਉਹਨਾਂ 'ਚ ਵੀ ਦੇਖਣ ਨੂੰ ਮਿਲਿਆ ਵੀ ਪੁਲਿਸ ਦੀ ਜਿਹੜੀ ਇਨਵੋਲਵਮੈਂਟ ਆ, ਜਿਹੜੀ ਦਖਲਅੰਦਾਜ਼ੀ ਯੂਨੀਵਰਸਿਟੀ, ਦਿਨ ਬ ਦਿਨ ਵੱਧ ਰਹੀ ਆ ਤੇ ਸਟੂਡੈਂਟ ਪਾਵਰ ਕਿਤੇ ਨਾ ਕਿਤੇ ਘਟਦੀ ਨਜ਼ਰ ਆਉਂਦੀ ਆ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹਦਾ ਕੀ ਕਾਰਨ ਆ?
ਇਹਦਾ ਕਾਰਨ ਇੱਕ ਤਾਂ
ਪ੍ਰਾਈਵੇਟ ਯੂਨੀਵਰਸਿਟੀਆਂ ਵਾਲਾ ਮਾਹੌਲ ਸਾਨੂੰ ਇੱਥੇ ਨਜ਼ਰ ਆ ਰਿਹਾ।
ਇਹ ਤਾਂ ਇੱਕ ਸਭ ਤੋਂ ਵੱਡਾ ਕਾਰਨ ਹੈ ਵੀ ਸਟੂਡੈਂਟ ਆਰਗੇਨਾਈਜੇਸ਼ਨਾਂ ਦਾ ਕਮਜ਼ੋਰ ਹੋਣਾ।
ਠੀਕ ਹੈ ਬਾਈ।
ਇਹ ਸਭ ਤੋਂ ਵੱਡਾ ਹੁੰਦਾ। ਇਹਦੇ 'ਚ ਕੀ ਹੁੰਦਾ, ਜਿਵੇਂ ਕੁਝ ਸਟੂਡੈਂਟ ਆਰਗੇਨਾਈਜੇਸ਼ਨਾਂ ਹੁੰਦੀਆਂ ਸੀਗੀਆਂ ਤੇ ਉਹ ਕੀ ਕਰਦੇ ਹੁੰਦੇ, ਬੱਚਿਆਂ ਨੂੰ ਇਨਵੋਲਵ ਕਰਦੇ ਹੁੰਦੇ ਸੀਗੇ। ਕੋਈ ਪ੍ਰੋਟੈਸਟ ਆ, ਧਰਨਾ, ਜਿੰਨੀ ਗਿਣਤੀ ਤੁਹਾਡੀ ਜ਼ਿਆਦਾ ਹੋਊਗੀ, ਉਨੀ ਅਥਾਰਟੀ ਹੈ ਜਾਂ ਪੁਲਿਸ ਹੈ, ਠੀਕ ਹੈ, ਉਨੀ ਪਿੱਛੇ ਹਟੂਗੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਸਟੂਡੈਂਟ ਆਰਗੇਨਾਈਜੇਸ਼ਨਾਂ ਦੀ ਕੋਈ ਔਕਾਤ ਨਹੀਂ ਹੈਗੀ ਇਸ ਕੈਂਪਸ 'ਚ, ਠੀਕ ਹੈ, ਜੇ ਸੱਚੀ ਗੱਲ ਤਾਂ ਇਹ ਹੈ।
ਮੰਨ ਲਓ ਵੀ ਸਟੂਡੈਂਟ ਉੱਥੇ 50 ਖੜੇ ਆ, ਪੁਲਿਸ ਦਾ ਬੰਦਾ 100 ਆ ਗਿਆ,
ਹਾਂ। ਉਹਨਾਂ ਨੂੰ ਪਤਾ ਨਾ ਵੀ ਇਹਨਾਂ ਲੀਡਰਾਂ ਨੇ ਆਉਣਾ, ਇਹਨਾਂ ਨੇ ਫੋਟੋ ਖਿਚਾਉਣੀ ਹੈ ਤੇ ਚੱਲ ਜਾਣਾ, ਠੀਕ ਹੈ, ਜਾਂ ਇਹ ਨਹੀਂ ਹੈਗਾ ਵੀ ਇੱਥੇ ਆਉਣਗੇ, ਲੜਨਗੇ ਇਹ, ਠੀਕ ਹੈ। ਹੁਣ ਸਟੂਡੈਂਟ ਅੱਜ ਇੱਕ ਇਹ ਵੀ ਚੱਕਰ ਪੈ ਗਿਆ ਨਾ ਯਾਰ ਸਾਡੇ ਤੇ ਪਰਚਾ ਨਾ ਪੈ ਜੇ, ਅਸੀਂ ਬਾਹਰ ਜਾਣਾ। ਉਹੀ ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਆਖੀ ਵੀ ਮਸ਼ਹੂਰ ਛੇਤੀ ਹੋਣਾ, ਕਰਨਾ ਕੁਛ ਨਹੀਂ, ਉਹ ਲੜਾਈ ਤੋਂ, ਪਰਚਿਆਂ ਤੋਂ ਉਹਨਾਂ ਨੂੰ ਡਰਦੇ ਆ।
ਪਹਿਲਾਂ ਵੀ ਜਿਵੇਂ ਤੁਸੀਂ ਗੱਲ ਦੱਸਦੇ ਸੀ ਵੀ ਹੁਣ ਤੱਕ ਵੀ ਕਈ ਪਰਚੇ ਚੱਲੀ ਜਾਂਦੇ ਆ ਸਟੂਡੈਂਟਾਂ ਦੇ, ਹੁੰਦੇ ਪਏ ਹੋਏ ਤੇ ਪਰਚਿਆਂ ਤੋਂ ਡਰਦੇ ਵੀ ਨਹੀਂ ਸੀ, ਵੀ ਹੁਣ ਇਹ ਮਾਹੌਲ ਇੰਨਾ ਚੇਂਜ ਹੋ ਗਿਆ ਵੀ ਦੇਖਣ ਨੂੰ ਮਿਲ ਰਿਹਾ ਹੈ।
ਇਹਦੇ 'ਚ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਵੀ ਪੰਜਾਬ ਦੇ ਸਟੂਡੈਂਟ ਦੀ ਗਿਣਤੀ ਉਰੇ ਘਟੀ ਹੈ, ਜਿਹੜਾ ਮੈਨੂੰ ਮੇਜਰ ਕਾਰਨ ਲੱਗਦਾ, ਕਿਉਂਕਿ ਜਿਹੜੀਆਂ ਬਾਹਰਲੀਆਂ ਸਟੇਟਾਂ ਵਾਲੇ ਆ ਗਏ, ਠੀਕ ਹੈ, ਉਹ ਇੰਨੇ ਉਹ ਨਹੀਂ ਹੁੰਦੇ ਸੀਗੇ ਜਿਹੜੇ ਆਪਣੇ ਪੰਜਾਬ ਤੋਂ ਸਟੂਡੈਂਟ ਆਉਂਦੇ ਸੀ, ਕਿਉਂਕਿ ਪੰਜਾਬ ਦਾ ਬੰਦੇ 'ਚ ਇੱਕ ਉਹ ਹੁੰਦੀ ਹੈ, ਸ਼ੁਰੂ ਤੋਂ ਹੀ ਖੂਨ 'ਚ ਹੈ ਉਹਨਾਂ ਦੇ।
ਤਸੀਰ ਆ ਪੰਜਾਬ ਦੀ।
ਤਸੀਰ ਆ ਪੰਜਾਬ ਦੀ ਵੀ ਲੜ ਸਕਦਾ, ਵੀ ਮਾੜੇ ਅੱਗੇ ਝੁਕਣਾ ਨਹੀਂ, ਤਕੜੇ ਅੱਗੇ ਝੁਕਣਾ ਨਹੀਂ, ਠੀਕ ਆ, ਮਾੜੇ ਅੱਗੇ ਮਾੜੇ ਦਾ ਸਾਥ ਦੇਣਾ ਤੁਸੀਂ ਨੇ।
ਲੜ ਸਕਦਾ।
ਇਹ ਪੰਜਾਬ ਦੇ ਲੋਕਾਂ ਦੀ ਤਸੀਰ ਸੀ। ਇਹ ਉਹ ਪੰਜਾਬ ਦੇ ਲੋਕਾਂ ਦੇ ਸਟੂਡੈਂਟ ਉਰੇ ਘਟਣ ਦਾ ਕਾਰਨ ਵੀ ਇੱਕ ਇਹ ਹੈ।
ਠੀਕ ਹੈ ਵੀਰੇ, ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ।
Thank you ਜੀ।
ਦੋਸਤੋ, ਤੁਸੀਂ ਦੇਖ ਰਹੇ ਹੋ WHITE INK ਮੀਡੀਆ ਤੇ ਜਲਦੀ ਹੀ ਅਸੀਂ ਦੁਬਾਰੇ ਮੁਲਾਕਾਤ ਕਰਾਂਗੇ ਕਿਸੇ ਹੋਰ ਸਟੂਡੈਂਟ ਦੇ ਨਾਲ ਜਾਂ ਸਟੂਡੈਂਟ ਲੀਡਰ ਦੇ ਨਾਲ। ਧੰਨਵਾਦ।